ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ। ਗਜ ਨਵ ਗਜ 10 ਗਜ 21 ਪੁਰੀਆ ਏਕ ਤਨਾਈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗਜ ਪੂਲਾ ਬੋਲਣਾ, ਗੱਜ ਨਹੀਂ ਕਹਿਣਾ। ਗਜ ਨਵ ਗਜ 10 ਗਜ 21 ਪੁਰੀਆ ਏਕ ਤਨਾਈ। 60 ਸੂਤ ਨਵ ਖੰਡ 72 ਪਾਟ ਲੱਗੋ ਆਦਕਾਈ। ਗਈ ਬੁਨਾਵਨ ਮਾਹੂ ਘਰ ਛੋਡਿਆ ਜਾਇ ਜੁਲਾਹੂ। ਰਹਾਉ। ਗਜੀ ਨਾ ਮਿਨੀਐ ਤੋਲ ਨਾ ਤੁਲੀਐ ਪਾਚਨ ਸੇਰ ਅਢਾਈ। ਜੋ ਕਰ ਪਾਚਨ ਬੇਗ ਨਾ ਪਾਵੈ। ਜੋ ਕਰ ਪਾਚਨ, ਇਥੇ ਠਮਕ ਹੈ, ਬੇਗ ਨਾ ਪਾਵੈ। ਝਗਰ ਕਰੈ ਘਰ ਹਾਈ। ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਤ ਆਈ। ਛੂਟੇ ਕੂੰਡੇ ਭੀਗੈ ਪੁਰੀਆ ਚਲਿਓ ਜੁਲਾਹੋ ਰੀਸਾਈ। ਛੋਛੀ ਨਲੀ ਤੰਤ ਨਹੀਂ ਨਿਕਸੈ ਨਾ ਤਰ ਰਹੀ ਉਰਝਾਈ। ਇਹ ਵੀ ਪਾਠ ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ। ਨਾ ਤਰ ਰਹੀ ਉਰਝਾਈ ਲਿਖਿਆ ਇਕੱਠਾ, ਨਤਰ ਵੱਖਰਾ ਪਾਠ ਕਰਨਾ ਹੈ। ਛੋੜ ਪਸਾਰ ਈਹਾ ਰਹੋ ਬਪੁਰੀ ਕਹੋ ਕਬੀਰ ਸਮਝਾਈ।
ਗੌੜੀ। ਏਕ ਜੋਤ ਏਕਾ ਮਿਲੀ ਕਿੰਬਾ ਹੋਇ ਮੋਹੋਇ। ਜੇਤ ਘਾਟ ਨਾਮ ਨ ਊਪਜੈ ਫੂਟ ਮਰੈ ਜਾਨ ਸੋਇ।
ਜਿਹੜਾ ਫੱਫਾ ਹੈ ਨਾ, ਸ਼ੁੱਧ ਬੋਲਣਾ। ਫੂਟ ਮਰੈ ਜਨ ਸੋਏ, ਫੂਟ ਨਹੀਂ ਕਹਿਣਾ, ਫੂਟ ਉਚਾਰਨ ਕਰਨਾ।
ਜੇਤ ਘਾਟ ਨਾਮ ਨ ਊਪਜੈ ਫੂਟ ਮਰੈ ਜਾਨ ਸੋਇ। ਸਾਵਲ ਸੁੰਦਰ ਰਾਮਈਆ।
ਜਿਹੜਾ ਰਮਈਆ ਪਦ ਹੈ ਨਾ, ਇਹ ਇਕੱਠਾ ਹੀ ਉਚਾਰਨ ਕਰਨਾ। ਰਾਮਈਆ ਨਹੀਂ ਕਹਿਣਾ ਵੱਖਰਾ ਵੱਖਰਾ ਕਰਕੇ, ਰਾਮਈਆ।
ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ, ਮੇਰਾ ਮਨ ਲਾਗਾ ਤੋਹ।
ਹਾਂਜੀ।
ਰਹਾਉ। ਸਾਧ ਮਿਲੈ ਸਿੱਧ ਪਾਈਐ ਕਿ ਇਹੋ ਜੋਗ ਕੇ ਭੋਗ। ਦੁਹ ਮਿਲ ਕਾਰਜ ਊਪਜੈ।
ਦੁਹ ਮਿਲ ਕਾਰਜ ਊਪਜੈ।
ਦੁਹ ਮਿਲ ਕਾਰਜ ਊਪਜੈ RAM ਨਾਮ ਸੰਜੋਗ। ਲੋਕ ਜਾਣੈ ਇਹੋ ਗੀਤ ਹੈ ਇਹ ਤਉ ਬ੍ਰਹਮ ਵਿਚਾਰ।
ਇਹ ਵੀ ਪਾਠ ਇਹੋ, ਦੋਵੇਂ ਹੀ ਇਹੋ ਪਾਠ ਹਨ ਔਂਕੜ ਦੇ ਨਾਲ।
ਜਿਉ ਕਾਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ।
ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ।
ਗੌੜੀ ਜੇਤੇ ਯਤਨ ਕਰਤ ਤੇ ਡੂਬੇ।
ਹਾਂ, ਜੇਤੇ ਯਤਨ ਕਰਤ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਤੇ ਡੂਬੇ।
ਭਵ ਸਾਗਰ ਨਹੀਂ ਤਰਿਓ ਰੇ।
ਭਵ ਸਾਗਰ, ਇੱਥੇ ਯਮਕ ਲੱਗ ਜੇਗੀ, ਭਵ ਸਾਗਰ ਨਹੀਂ ਤਾਰਿਓ ਰੇ।
ਭਵ ਸਾਗਰ ਨਹੀਂ ਤਾਰਿਓ ਰੇ। ਕਰਮ ਧਰਮ ਕਰਤੇ ਬਹੁ ਸੰਜਮ, ਅਹੰ ਬੁੱਧ ਮਨ ਜਾਰਿਓ ਰੇ। ਸਾਸ ਗਰਾਸ ਕੋ ਦਾਤੋ ਠਾਕੁਰ, ਸੋ ਕਿਉ ਮਨਹੁ ਵਿਸਾਰਿਓ ਰੇ।
ਇਹ ਸੋ ਕਿਉ ਇਕੱਠਾ ਨਹੀਂ ਕਹਿ ਦੇਣਾ, ਸੋ ਤੇ ਯਮਕ ਲਾ ਕੇ ਸੋ ਕਿਉ ਮਨਹੁ ਵਿਸਾਰਿਓ ਰੇ।
ਹੀਰਾ ਲਾਲ ਅਮੋਲ ਜਨਮ ਹੈ, ਕੌਡੀ ਬਦਲਾ ਹਾਰਿਓ ਰੇ। ਰਹਾਉ। ਤ੍ਰਿਸ਼ਨਾ ਤ੍ਰਿਖਾ ਭੂਖ ਭ੍ਰਮ ਲਾਗੀ, ਹਿਰਦੈ ਨਾਹਿ ਵਿਚਾਰਿਓ ਰੇ। ਉਨਮਤ ਮਾਨ ਹਿਰਿਓ ਮਨ ਮਾਹੀ।
ਇਹ ਪਾਠ ਨਾ ਉਨਮਤ ਪਾਠ ਹੀ ਹੈ, ਕਈ ਪੋਥੀਆਂ 'ਚ ਉਨਮਨ ਛਪਿਆ ਹੋਇਆ, ਪਰ ਮੁੱਖ ਪਾਠ ਉਨਮਤ ਮਾਨ ਹਿਰਿਓ ਮਨ ਮਾਹੀ।
ਉਨਮਤ ਮਾਨ ਹਿਰਿਓ ਮਨ ਮਾਹੀ, ਗੁਰ ਕਾ ਸ਼ਬਦ ਨ ਧਾਰਿਓ ਰੇ। ਸਵਾਦ ਲੁਭਤ ਇੰਦਰੀ ਰਸ ਪ੍ਰੇਰਿਓ।
ਹਾਂ, ਸਵਾਦ ਲੁਭਤ, ਇਹਨੂੰ ਭੱਬੇ ਨੂੰ ਜਿਹੜਾ ਨਾ ਭਾਰਾ ਉਚਾਰਨ ਕਰਨਾ, ਲੁਭਤ ਉਚਾਰਨ ਕਰਨਾ, ਲੁਭਤ ਬੱਬਾ ਨਹੀਂ ਬੋਲਣਾ। ਸਵਾਦ ਲੁਭਤ ਇੰਦਰੀ ਰਸ ਪ੍ਰੇਰਿਓ।
ਮਦ ਰਸ ਲੈਤ ਵਿਕਾਰਿਓ ਰੇ। ਕਰਮ ਭਾਗ ਸੰਤਨ ਸੰਗਾਨੇ, ਕਾਸਟ ਲੋਹ ਉਧਾਰਿਓ ਰੇ।
ਹਾਂ, ਕਾਸਟ ਤੇ ਯਮਕ ਲਾ ਦੇਣੀ ਹੈ, ਕਾਸਟ ਲੋਹ ਉਧਾਰਿਓ ਰੇ।
ਧਾਵਤ ਜੋਨ ਜਨਮ ਭ੍ਰਮ ਥਾਕੇ, ਅਬ ਦੁਖ ਕਰ ਹਮ ਹਾਰਿਓ ਰੇ। ਕਹਿ ਕਬੀਰ ਗੁਰ ਮਿਲਤ ਮਹਾਰਸ, ਪ੍ਰੇਮ ਭਗਤ ਨਿਸਤਾਰਿਓ ਰੇ।
ਗੌੜੀ ਕਾਲਬੂਤ ਕੀ ਹਸਤਨੀ ਮਨ ਬੌਰਾ ਰੇ। ਇਹ ਕਾਲਬੂਤ ਜਿਹੜਾ ਪਾਠ ਹੈ ਨਾ ਇਕੱਠਾ ਹੀ ਕਰਨਾ, ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਜਿੰਨੇ ਵੀ ਇਹ ਪਦ ਆਉਣਗੇ ਮਨ ਬੌਰਾ ਰੇ ਤੋਂ ਪਹਿਲਾਂ ਠਮਕ ਜੀ ਲਾ ਦੇਣੀ। ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸੁਆਏ ਗਜ ਬਸ ਪਰੇ ਮਨ ਬੌਰਾ ਰੇ, ਅੰਕਸ ਸਹਿਓ ਸੀਸ।
ਵਿਖੈ ਬਾਚ ਹਰ ਰਾਚ, ਸਮਝ ਮਨ ਬੌਰਾ ਰੇ। ਵਿਖੈ ਬਾਚ ਹਰ ਰਾਚ, ਇੱਥੇ ਵਿਸਰਾਮ ਹੈ, ਸਮਝ ਇੱਥੇ ਯਮਕ ਲਾ ਦੇਣੀ ਹੈ, ਮਨ ਬੌਰਾ ਰੇ। ਨਿਰਭੈ ਹੋਇ ਨਾ ਹਰ ਭਜੇ ਮਨ ਬੌਰਾ ਰੇ। ਗਹਿਓ ਨਾ ਰਾਮ ਜਹਾਜ ਰਹਾਉ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ। ਲੀਨੀ ਹਾਥ ਪਸਾਰ, ਛੂਟਨ ਕੋ ਸਹਸਾ ਪਰਿਆ ਮਨ ਬੌਰਾ ਰੇ। ਨਾਚਿਓ ਘਰ ਘਰ ਬਾਰ, ਜਿਉ ਨਲਨੀ ਸੂਅਟਾ ਗਹਿਓ ਮਨ ਬੌਰਾ ਰੇ। ਮਾਇਆ ਇਹੋ ਵਿਵਹਾਰ। ਇਹ ਮਾਇਆ ਦਾ ਉਚਾਰਨ ਮੰਮੇ ਕੰਨਾ ਈੜੀ ਸਿਆਰੀ ਐੜੇ ਕੰਨਾ ਕਰਨਾ, ਮੰਮੇ ਕੰਨਾ ਯਈਆ, ਮਾਇਆ ਨਹੀਂ ਕਹਿਣਾ, ਮਾਇਆ ਉਚਾਰਨ ਕਰ। ਜੈਸਾ ਰੰਗ ਕੁਸੁੰਭ ਕਾ ਮਨ ਬੌਰਾ ਰੇ, ਤਿਉ ਪਸਰਿਓ ਪਾਸਾਰ। ਨਾਵਨ ਕੋ ਤੀਰਥ ਘਨੇ ਮਨ ਬੌਰਾ ਰੇ। ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬੌਰਾ ਰੇ। ਛੂਟਨ ਹਰ ਕੀ ਸੇਵ।
ਗੌੜੀ। ਅਗਨ ਨ ਦਹੈ ਪਵਨ ਨਹੀਂ ਮਗਣੈ, ਤਸਕਰ ਨੇਰ ਨ ਆਵੈ। RAM ਨਾਮ ਧਨ ਕਰ ਸੰਚੌਨੀ।
RAM ਨਾਮ ਧਨ, ਇੱਥੇ ਠਮਕ ਲੱਗ ਜੇਗੀ। RAM ਨਾਮ ਧਨ ਕਰ ਸੰਚੋਨੀ।
RAM ਨਾਮ ਧਨ ਕਰ ਸੰਚੌਨੀ, ਸੋ ਧਨ ਕਤਹੀ ਨ ਜਾਵੈ। ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ।
ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇੱਥੇ ਵਿਸਰਾਮ ਲੱਗਣਾ।
ਹਮਰਾ ਧਨ ਮਾਧੋ ਗੋਬਿੰਦ ਧਰਣੀ ਧਰ, ਇਹ ਸਾਰ ਧਨ ਕਹੀਐ।
ਇਹ ਹੈ ਸਾਰ ਧਨ ਕਹੀਐ, ਇਹ ਹੈ ਤੇ ਯਮਕ ਲੱਗੇਗੀ।
ਇਹ ਸਾਰ ਧਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਰਹਾਉ। ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭਏ ਉਦਾਸੀ। ਮਨ ਮੁਕੰਦ ਜਿਹਬਾ ਨਾਰਾਇਣ, ਪਰੈ ਨ ਜਮ ਕੀ ਫਾਸੀ। ਨਿਜ ਧਨ ਗਿਆਨ ਭਗਤ ਗੁਰ ਦੀਨੀ।
ਨਿਜ ਧਨ ਗਿਆਨ ਭਗਤ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਨਿਜ ਧਨ ਗਿਆਨ ਭਗਤ ਗੁਰ ਦੀਨੀ।
ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ।
ਅੰਬ ਭੱਬੇ ਉਚਾਰਨ ਕਰਨੇ ਆ, ਬੱਬਾ ਨਹੀਂ ਬੋਲਣਾ, ਅੰਬ ਨਹੀਂ ਕਹਿ ਦੇਣਾ, ਅੰਬ। ਜਲਤ ਅੰਬ ਥੰਬ ਮਨ ਧਾਵਤ।
ਭਰਮ ਬੰਧਨ ਭਉ ਭਾਗਾ। ਕਹੈ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ। ਤੁਮ ਘਰ ਲਾਖ ਕੋਟ ਅਸੋ ਹਸਤੀ, ਹਮ ਘਰ ਏਕ ਮੁਰਾਰੀ।
ਗੌੜੀ ਜੋ ਕਪ ਕੇ ਕਰ ਮੁਸ਼ਟ ਚੰਨਨ ਕੀ।
ਜਿਉ ਕਾਪ ਕੇ ਕਰ, ਕਾਪ ਪੋਲਾ ਬੋਲਣਾ, ਇਹਨੂੰ ਕੱਪ ਨਹੀਂ ਕਹਿ ਦੇਣਾ। ਕੱਪ ਦਾ ਅਰਥ ਹੁੰਦਾ ਬਾਂਦਰ। ਕਰ ਤੇ ਠਮਕ ਲਾਉਣੀ ਹੈ। ਮੁਸ਼ਟ ਚੰਨਨ ਕੀ।
ਲੁਬਦ ਨਾ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਓ, ਤੇ ਫਿਰ ਗਰਹ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀ ਨਾ ਸੱਚ ਰਹਿਓ।
ਹਾਂ, ਕਹੀ ਨਾ ਸੱਚ ਰਹਿਓ।
ਰਹਾਉ। ਜੋ ਉਦਿਆਨ ਕੁਸਮ ਪਰਫੁੱਲਿਤ।
ਜਿਹੜਾ ਪਰਫੁੱਲਿਤ ਪਾਠ ਹੈ ਨਾ, ਇਹ ਆਮ ਪ੍ਰਫੁੱਲਿਤ ਕਹਿ ਦਿੰਦੇ ਹਨ ਹੇਠਾਂ ਰਾਰਾ ਲਾ ਕੇ, ਰਾਰਾ ਪੂਰਾ ਬੋਲਣਾ ਹੈ, ਪਰਫੁੱਲਿਤ।
ਜੋ ਉਦਿਆਨ ਕੁਸਮ ਪਰਫੁੱਲਿਤ, ਕਿਨਹਿ ਨ ਘਰਾਉ ਲਇਓ। ਤੈਸੇ ਭ੍ਰਮਤ ਅਨੇਕ ਜੋਨ ਮਹਿ, ਫਿਰ ਫਿਰ ਕਾਲ ਹਇਓ। ਯਾ ਧਨ ਜੋਬਨ ਅਰ ਸੁਤ ਦਾਰਾ, ਪੇਖਨ ਕਾ ਜੋ ਦਇਓ। ਤਿਨ ਹੀ ਮਾਹਿ ਅਟਕ ਜੋ ਉਰਜੇ।
ਤਿਨ ਹੀ ਮਾਹਿ ਅਟਕ ਜੋ ਉਰਜੇ, ਅਟਕ ਤੇ ਲੱਗੇਗੀ ਠਮਕ।
ਤਿਨ ਹੀ ਮਾਹਿ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ।
ਜਿਹੜਾ ਤਿੰਨ ਕੋ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਔਦ ਅਨਲ ਤਨ ਤਿੰਨ ਕੋ ਮੰਦਰ,
ਔਦ ਅਨਲ ਤਨ ਤਿਨ ਕੋ ਮੰਦਰ।
ਯਾਨੀ ਤਿੰਨ ਕੋ ਦਾ ਅਰਥ ਹੈ ਕੱਖਾਂ ਦਾ, ਤ੍ਰਿਣਾਂ ਦਾ, ਹਾਂਜੀ, ਇਸ ਕਰਕੇ ਸੰਬੰਧਕ ਪਾਠ।
ਚਹੁ ਦਿਸ ਠਾਟ ਠਇਓ। ਕਹਿ ਕਬੀਰ ਭੈ ਸਾਗਰ ਤਰਨ ਕਾ, ਮੈਂ ਸਤਿਗੁਰ ਓਟ ਲਇਓ।
ਹਾਂਜੀ, ਮੈਂ ਪਦ ਤੇ ਯਮਕ ਲਾ ਦੇਣੀ ਹੈ, ਮੈਂ ਸਤਿਗੁਰ ਓਟ ਲਇਓ। ਗੌੜੀ ਪਾਨੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁਤਰੀ ਜੋਰੀ। ਇਹ ਪੁਤਰੀ ਪੋਲਾ ਹੀ ਉਚਾਰਨ ਕਰਨਾ, ਪੁੱਤਰੀ ਨਹੀਂ ਕਹਿਣਾ, ਪੁਤਲੀ ਦਾ ਵਾਚਕ ਹੈ। ਮੈਂ ਨਾਹੀ ਕਛ ਆਹਿ ਨਾ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਰਹਾਉ।
ਇਸ ਮਾਟੀ ਮਹਿ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ। ਇਸ ਦਾ ਉਚਾਰਨ ਗਗਰੀਆ ਕਰਨਾ ਹੈ, ਯਾਨੀ ਗਗਰੀਆ ਨਹੀਂ ਕਰਨਾ, ਗਗ ਰੀਆ, ਪਾਠ ਇਕੱਠਾ ਹੀ ਹੈ, ਗਗਰੀਆ ਪੋਲਾ ਹੀ ਬੋਲਣਾ। ਅੰਤ ਕੀ ਬਾਰ ਗਗਰੀਆ ਫੋਰੀ, ਕਹਿ ਕਬੀਰ ਇਕ ਨੀਵ ਉਸਾਰੀ, ਖਿਨ ਮਹਿ ਬਿਨਸ ਜਾਏ ਅਹੰਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।